ਮੈਂ ਸਾਰੇ ਮਰੀਜ਼ਾਂ ਨੂੰ ਪਰਸੋਂ ਰਜਿੰਦਰਾ ਹਸਪੀਟਲ ਪਟਿਆਲੇ 'ਚ ਮਿਲ ਕੇ ਆਇਆ। ਉਹਨਾਂ ਦੇ ਢਿੱਡ ਦੇਖੇ ਆ, ਜਿਵੇਂ ਐ ਛਰਲੇ ਮਾਰੇ ਹੋਏ ਆ, ਜਿਵੇਂ ਮਾਤਾ ਦੇ ਦਾਗ ਹੋਣ। ਇੱਕ ਜ਼ਿਮੀਂਦਾਰ ਦੀ ਅੱਖ ਤੋਂ ਦਿਖਾਈ ਨਹੀਂ ਦਿੰਦੀ। ਇੱਕ ਜ਼ਿਮੀਂਦਾਰ ਗੁਰਦਾਸਪੁਰ ਦਾ, ਉਸ ਨੇ ਸਰੀਰ ਛੱਡਤਾ। ਇੱਕ ਜ਼ਿਮੀਂਦਾਰ ਦੇ ਸਿਰ ਦੇ ਵਿੱਚ ਗੋਲਾ ਮਾਰਿਆ, ਉਹ ਪਟਿਆਲੇ ਦੇ ਵਿੱਚ ਉਹਦਾ ਇਲਾਜ ਨਹੀਂ ਸੀ ਹੋ ਸਕਦਾ, ਉਹ ਪੀਜੀਆਈ ਭੇਜਿਆ ਗਿਆ। ਤੇ ਸਾਡੀ ਪਾਰਟੀ ਬਿਲਕੁਲ ਤੁਹਾਡੇ ਜ਼ਿਮੀਂਦਾਰਾਂ ਦੇ, ਕਿਸਾਨਾਂ ਦੇ, ਖੇਤ ਮਜ਼ਦੂਰਾਂ ਦੇ ਵਿੱਚ ਕੰਧ ਬਣ ਕੇ ਖੜਾ ਤੇ ਅਸੀਂ ਪੂਰੀ ਕਿਸਾਨਾਂ ਦੀ ਸਪੋਰਟ ਕਰ ਰਹੇ ਹਾਂ। ਜਿਹੜੀਆਂ ਕਿਸਾਨਾਂ ਦੀਆਂ ਜਥੇਬੰਦੀਆਂ ਅਜੇ ਤੱਕ ਉੱਥੇ ਨਹੀਂ ਪਹੁੰਚੀਆਂ, ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਇਹ ਸਾਡੇ ਧੰਦੇ ਦਾ ਕੰਮ ਹੈ। ਜੇ ਕਿਸਾਨ ਇਹਨਾਂ ਨੂੰ ਤੋੜਦਾ, ਇਹ ਜਿਹੜੀ ਦਿੱਲੀ ਵਾਲੇ ਖਾਕੀ ਨਿੱਕਰਾਂ ਵਾਲੇ ਹੈ, ਇਹਨਾਂ ਨੂੰ ਨਾ ਕਿਸਾਨ ਦਾ ਪਤਾ ਹੈ, ਨਾ ਇਹਨਾਂ ਨੂੰ ਜ਼ਬਾਨ ਦਾ ਪਤਾ ਹੈ।